ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪੈਰੀ ਸਾਧ ਸੰਗਤ ਜੀ ਅਸੀਂ ਖੜੇ ਆਂ ਜੀ ਬਿਹਾਰ ਦੇ ਵਿੱਚ ਪਟਨਾ ਸਾਹਿਬ ਤੋਂ 300 ਕਿਲੋਮੀਟਰ ਅੱਗੇ ਪੂਰਨਿਆ ਉਹਦੇ ਨਾਲ ਹੀ ਇੱਕ ਛੋਟਾ ਜਿਹਾ ਪਿੰਡ ਹੈ ਆਪਜੀ ਦਰਸ਼ਨ ਕਰ ਰਹੇ ਹਾਂ ਤੁਨ ਗੁਰੂਗ੍ਰਾਮ ਸਾਹਿਬ ਜੀ ਦੇ ਛੋਟਾ ਜਿਹਾ ਪਿੰਡ ਹੈ ਇਸ ਪਿੰਡ ਦਾ ਨਾਮ ਹੈ ਕਾਂਤ ਨਗਰ ਤੇ ਇੱਕ ਸਰਦਾਰ ਨਗਰ ਵੀ ਹੈ ਇਹਨੂੰ ਲక్ష్ਮੀਪੁਰ ਕਹਿੰਦੇ ਨੇ ਔਰ ਪੂਰੇ ਸਿੱਖ ਸਰਦਾਰ ਇੱਥੇ ਸਿਲੇ ਹੋਏ ਨੇ ਇਸੇ ਜਗ੍ਹਾ ਤੋਂ ਕਿੰਨੇ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੀ ਦੁਨੀਆ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠੀ ਨੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਗ੍ਰੰਥੀ ਦੀ ਡਿਊਟੀ ਨਿਭਾ ਰਹੇ ਨੇ ਅੱਜ ਇਹ ਲੋਕ ਬਾਣੀ ਦੇ ਨਾਲ ਜੁੜੇ ਹੋਏ ਨੇ ਇਸੇ ਜਗ੍ਹਾ ਦੇ ਉੱਤੇ ਖੋਜ ਵਿਚਾਰ ਟੀਮ ਨੂੰ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਔਰ ਸੁਣੋ ਕੀ ਕਹਿੰਦੇ ਨੇ ਉਹ ਲੋਕ ਜਿਹੜੇ ਸੱਚੀ ਦਿਲੋਂ ਗੁਰਤੇਗ ਬਹਾਦਰ ਸਾਹਿਬ ਜੀ ਨੂੰ ਪਿਆਰ ਕਰਦੇ ਨੇ ਉਹ ਲੋਕ ਜਿਹੜੇ ਤਰਸ ਰਹੇ ਨੇ ਕੋਈ ਆਵੇ ਤਨਤਨ ਗੁਰੂਗ੍ਰਾਮ ਸਾਹਿਬ ਮਹਾਰਾਜ ਜੀ ਇਹਨਾਂ ਦੇ ਕੋਲ ਪ੍ਰਕਾਸ਼ ਹੈ ਤੇ ਸੱਚ ਜਾਣਿਓ ਸਵਾ ਕੁਇੰਟਲ ਦਾ ਭਾਰ ਹੈ ਮਹਾਰਾਜ ਜੀ ਦੇ ਸਰੂਪ ਦਾ ਜੋ ਆ ਕੇ ਇਹ ਲੋਕ ਪੂਜਾ ਕਰਦੇ ਨੇ ਨਮਸਕਾਰ ਕਰਦੇ ਨੇ ਮੱਥਾ ਟੇਕਦੇ ਨੇ ਪਰ ਸਾਡੇ ਵਿੱਚ ਪੜਾਉਣ ਵਾਲਾ ਕੋਈ ਨਹੀਂ ਹੈ ਇਹ ਦਿਲੋਂ ਕਹਿ ਰਹੇ ਨੇ ਕਿ ਸਾਨੂੰ ਆਓ ਗੁਰੂਗ੍ਰਾਮ ਸਾਹਿਬ ਜੀ ਬਾਰੇ ਸੁਣਾਓ ਗੁਰੂਗ੍ਰਾਮ ਸਾਹਿਬ ਜੀ ਵਿੱਚ ਦੱਸੋ ਕੀ ਲਿਖਿਆ ਹੋਇਆ ਤਰਸਦੇ ਪਏ ਨੇ ਲੋਕ ਤੁਸੀਂ ਇਹਨਾਂ ਦੇ ਮੁਖ ਤੋਂ ਸੁਣੋਗੇ ਕਿਵੇਂ ਤਰਸ ਰਹੇ ਨੇ ਲੋਕ ਸਾਡੀਆਂ ਸੰਸਥਾਵਾਂ ਨੂੰ ਮੈਂ ਬੇਨਤੀ ਕਰ ਰਿਹਾ ਸੰਸਥਾਵਾਂ ਜਾਗੋ ਜਾਗੋ ਆਪਣੇ ਵਿਰਸੇ ਨੂੰ ਸੰਭਾਲ ਲਓ ਜੋ ਵਿਰਸਾ ਜੋ ਬੁੱਟਾ ਗੁਰਨਾਨ ਸਿੰਘ ਸਾਹਿਬ ਲਾ ਕੇ ਗਏ ਸੀ ਉਸ ਬੁੱਟੇ ਨੂੰ ਗੁਰਤੇਗ ਬਹਾਦਰ ਸਾਹਿਬ ਜੀ ਨੇ ਆ ਕੇ ਪਾਣੀ ਲਾਇਆ ਪਰ ਉਹ ਬੁੱਟਾ ਜਮਰਝਾਂਦਾ ਜਾਂਦਾ ਉਸ ਬੁੱਟੇ ਨੂੰ ਸੰਭਾਲ ਲਓ ਅਸੀਂ ਜਦੋਂ ਇੱਥੇ ਪਹੁੰਚੇ ਮਨ ਬੜਾ ਬੈਰਾਗਮਈ ਹੋਇਆ ਇਹਨਾਂ ਲੋਕਾਂ ਦੀਆਂ ਗੱਲਾਂ ਸੁਣ ਕੇ ਮੇਰੇ ਨਾਲ ਸਰਦਾ ਉਤਮਜੀਤ ਸਿੰਘ ਜੀ ਇਹਨਾਂ ਦੇ ਦਿਲ ਤੋਂ ਸ਼ਰਦਾ ਆਈ ਆਇਆ ਵੀ ਚਲੋ ਮੈਂ ਵੀ ਕਹਾਂ ਵੀ ਕੱਲ ਅਸੀਂ ਇੱਥੇ ਹੀ ਪ੍ਰਚਾਰ ਕਰਾਂਗੇ ਮੂਵੀ ਦਿਖਾਵਾਂਗੇ ਛੋਟੇ ਸਹਿਬਜ਼ਾਦਿਆਂ ਦੀ ਪ੍ਰੋਜੈਕਟਰ ਲਗਾ ਕੇ ਤੇ ਵੀਰ ਵੱਲੋਂ ਲੰਗਰ ਦੀ ਸੇਵਾ ਕਰ ਦਿੱਤੀ ਗਈ ਹੈ ਪਰ ਇਹ ਸੇਵਾ ਕਿਹ ਲਈ ਕੀ ਬਹੁਤ ਵੱਡੀ ਸੇਵਾ ਹੈ ਜੇਦੋਂ ਕਿਸੇ ਨੂੰ ਜੋੜਦੇ ਆ ਅਸੀਂ ਪਰ ਇਸ ਤੋਂ ਵੱਡੀ ਸੇਵਾ ਇਹ ਹੈ ਕਿ ਇਹ ਲੋਕਾਂ ਤੱਕ ਸੰਗਤ ਤੱਕ ਆਪਾਂ ਪਹੁੰਚੀਏ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸੁਣਨ ਦੇ ਲਈ ਤਰਸਦੇ ਨੇ ਆਪਾਂ ਵੱਡੇ ਵੱਡੇ ਨਗਰ ਕੀਰਤਨ ਕੱਢਦੇ ਆ ਵੱਡੇ ਵੱਡੇ ਪੰਡਾਲ ਲਗਾਉਨੇ ਆ ਲੋਕਾਂ ਨੂੰ ਲਾਲਚ ਦੇ ਕੇ ਵੀ ਆਓ ਤੁਹਾਨੂੰ ਲੰਗਰ ਲਾਵਾਂਗੇ ਸੱਦਦੇ ਆ ਇਹ ਤਾਂ ਕਹਿੰਦੇ ਨੇ ਸਾਨੂੰ ਲੋੜ ਹੈ ਤੁਹਾਡੀ ਬਾਣੀ ਦੀ ਸੁਣਾ ਦਿਓ ਆ ਕੇ ਬਾਣੀ ਸੁਣਨੇ ਆਤੇ ਆ ਗੁਰੂ ਸਾਹਿਬ ਬੋਲਿਏ ਯਹਾਂ ਪਰ ਬਾਨੀ ਹਮ ਸੁਣਨੇ ਲਈ ਤਿਆਰ ਹੈ ਹਮ ਲੋਕ ਸਭੀ ਆਦਮੀ 200 500 1000 2000 ਆਦਮੀ ਆਏਗਾ ਔਰ ਲੰਗਰ ਪਾਣੀ ਬਨੇਗਾ ਹਮ ਲੋਕ ਵੀ ਸੁਣਨੇ ਸਭ 5000 ਆਦਮੀ ਵੀ ਸੁਨੇਗਾ ਕਿਤਨੇ ਵੀ ਆਦਮੀ ਆਏ ਇਤਨੇ ਵੀ ਆਪ ਜਾਈਏ ਸਭ ਸੁਣਨੇਗਾ ਆਪਕੋ ਆਪ ਸੁਣਤੇ ਹੈ ਬਾਣੀ सुनते हैं बानी अगर उसको हिंदी में अर्थ करके समझाई जाए तो, तो, तो कम से सोच रहे हैं? आज तक हम लोग को ऐसा हुआ ही नहीं गुप्त रहा है लेकिन आज तक हम लोगों को ऐसा उपदेश देने वाला है बोलते है कि अल्लाह कहो राम कहो नाम एक है बिल्कुल कोई बोले राम राम जुदाई मगर खून एक है है क्या बात है ਓਈ ਖੁਦਾ ਕੋਈ ਸੇਵ ਕੁਸਈਆ ਕੋਈ ਅੱਲਾਹ ਹੈ ਕੋਈ ਬੋਲੇ ਰਾਮ ਰਾਮਰਾ ਕੋਈ ਅੱਜ ਰਾਗੀ ਸਿੰਘਾਂ ਨੂੰ ਬੇਨਤੀ ਕਰਦਾ ਕਿਹੜੇ ਐਸੇ ਪਿਆਰ ਵਾਲੇ ਰਾਗੀ ਸਿੰਘ ਨੇ ਜੋ ਆਪਣਾ ਖਰਚਾ ਕਰਕੇ ਔਰ ਮਹੀਨੇ ਵਿੱਚ ਇੱਕ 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 ਸੇਵਾ ਦਾ ਪ੍ਰਚਾਰ ਦੀ ਨਿਵਾ ਲੀਏ ਕੋਈ ਕਿੰਨੇ ਲੱਖਾਂ ਰਾਗੀ ਸਿੰਘਾਂ ਦੇ ਜਥੇ ਨੇ ਉਹ ਇੱਕ ਇੱਕ ਜਥਾ ਵੀ ਕਹ ਲੈ ਵੀ ਨਹੀਂ ਅਸੀਂ ਆਪਣੇ ਖਰਚੇ ਦੇ ਜਥਾ ਭੇਜਦੇ ਆ ਜਾ ਕੇ ਸੁਣਾਓ ਗੁਰਬਾਣੀ ਮੈਂ ਸੱਚੀ ਕਹਿਣਾ ਤੁਸੀਂ ਲੱਖਾਂ ਪੇਟਾ ਲੈ ਲੋ ਲੱਖਾਂ ਪੇਟਾ ਲੈ ਲੋ ਜ਼ਰੂਰੀ ਨੇ ਪੇਟਾ ਲੈਣੀ ਆ ਪਰ ਜਿਹੜੀ ਸੱਚੀ ਜਿਹੜੇ ਦਿਲੋਂ ਸੁਣਨਾ ਚਾਹੁੰਦੇ ਨੇ ਨਾ ਉਹਨਾਂ ਨੂੰ ਇੱਕ ਦਿਨ ਆ ਕੇ ਸੁਣਾ ਦੋ ਤੁਹਾਡੇ ਤੇ ਸੱਚੀ ਕਹਿਣਾ ਮੈਂ ਗੁਰੂ ਮਹਾਰਾਜ ਦੀ ਐਨੀ ਕਿਰਪਾ ਹੋ ਜਾਣੀ ਆ ਤੁਹਾਡੇ ਪਰਿਵਾਰ ਤਰ ਜਾ ਰਹੇ ਨੇ ਗਾਣ ਵਾਲੇ ਵੀ ਸਫਲ ਹੋ ਜਾਣੇ ਨੇ ਸੁਣਨ ਵਾਲੇ ਨੇ ਤਾਂ ਸਫਲ ਹੋਣਾ ਹੀ ਆਪਣਾ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਕਭ ਪਰੇ ਨੇ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਇਹ ਦੁਪਾਖਾ ਬਹੁਤ ਬਿਰਤ ਸੂਪ ਹੈ ਆ ਉਪਰ ਬੁਲੋ ਤਾਂ ਆ ਗੁਰੂ ਜੀ ਅੱਛਾ ਆਹ ਜੀ ਪੱਥਰ ਕੇ ਛਾਪੇ ਵਾਲਾ ਗ੍ਰੰਥ ਹੈ ਉਹਦੇ ਵਿੱਚ ਆਪਾਂ ਵੇਖ ਰਿਹਾ ਕਿ ਕਿਦਾਂ ਬਾਣੀ ਪੜੀ ਜਾਂਦੀ ਸੀ ਬਾਣੀ ਪੜਦੇ ਸੀ ਅੱਜ ਵੀ ਬਾਣੀ ਪੜਦੇ ਨੇ ਤੇ ਪਰ ਉਸ ਸਮੇਂ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵੱਡੇ ਆਕਾਰ ਦਾ ਸਰੂਪ ਹੈ ਤੇ ਇਹ ਲੋਕਾਂ ਦੀ ਬੜੀ ਆਸਥਾ ਬਣੀ ਹੋਈ ਹੈ ਬਾਬਾ ਦੀ ਸੇਵਾ ਕਰ ਜੋ ਕਿ ਕਿ ਕੋ ਓਮਕਾਰ ਤੋਂ ਲੈ ਕੇ 18 10 20 ਤੱਕ ਪੱਥਰ ਦੇ ਛਾਪੇ ਦੀ ਢੀੜ ਹੈ ਜੋ ਕਿ ਜਿੱਦਾਂ ਸ੍ਰੋਗ ਮੁਹੱਲਾ 513 ਕੀਤਾ ਜਾਤੋ ਨਾਹੀਂ ਮੈ ਨੂੰ ਜੋਗ ਕੀਤਾ ਹੀ ਤੇ ਇਹਦੇ ਟੋਟਲ ਅੰਗ ਜਿਹੜੇ ਨੇ ਉਹ 1900 37 ਅੰਗ ਨੇ ਹੀ ਤੇ ਇਸ ਦਾ ਜਿਹੜਾ ਆ

एक किट तो हो गया तो ये काफी जल्द जड़ी है काफी बिरद हो चुका है कोई कोई भी आता है ना उनको मत दीजिए ऐसे क्योंकि तो सारी कमेटी को अपने फोन कर देने हैं जो बिहार की कमेटी है इधर भाई को भी इनको साथ लेकर आप बैठो कहां से आए बात करो तो यहां आकर उसकी जो सेवा सवाल होगी वो कर सकते हैं ठीक है सर जी गुरु ग्रंथ जी असि ਜੇ ਸੇਵਾ ਸੰਭਾਲ ਰਹੇ ਨੇ ਇਥੇ ਤੇ ਅਸੀਂ ਇਹ ਬੇਨਤੀ ਕੀਤੀ ਹੈ ਵੀ ਪੂਰੀ ਮਰਜ਼ਾਦਾ ਦੇ ਨਾਲ ਬਾਹਰ ਅਸੀਂ ਸੇਵਾ ਕਰ ਰਹੇ ਨੇ ਕਿ ਹੋਰ ਭਗਤੋਬਦ ਪ੍ਰਚਾਰ ਹੋਵੇ ਬਾਹਰ ਬੱਚੇ ਜੁੜ ਰਹੇ ਨੇ ਤੁਸੀਂ ਬੱਚੇ ਦੇਖੋਗੇ ਦਸਤੀ ਇਹ ਸੇਵਾ ਸੰਭਾਲ ਕੀਤਾ ਕਰਨੇ ਹੈ ਅਗਰ ਕੋਈ ਹੋਰ ਹੁੰਦਾ ਉਹਨੇ ਇਹ ਕਹਿਣਾ ਸੀਗਾ ਵੀ ਮਾਰਾ ਦਾ ਰੂਪ ਲੈ ਲਈ ਉਹੀ ਪਰ ਤੋੜ ਦੇਣਾ ਸੀ ਆਪਣਾ ਮਕਸਦ ਤੋੜਨਾ ਨਹੀਂ ਹੈ ਆਪਣਾ ਮਕਸਦ ਜੋੜਨਾ ਬਾਹਰ ਤੁਸੀਂ ਦੇਖੋਗੇ ਵੀਡੀਓ ਦਿਖਾਉਣਗੇ ਜਿੰਨੇ ਬੱਚੇ ਜੁੜੇ ਹੋਏ ਨੇ ਵਹੀ ਸੱਚਾ ਮੁਸਲਮਾਨ ਹੈ जिसके दिल में दगा वो कैफे सतनाम श्री वाहेगुरु साहिब जी टोरडी मोहल्ला 5 मानुख बिन बूझे बिरथा आया अनक साज सिगार बो करता ज्यों मृत्युक ओढाया रहाओ ताए ताए कृपा श्रम किनो ਇਕਤਰ ਕਰੀ ਹੈ ਮਾਇਆ ਦਾਨ ਪੁੰਨ ਨਹੀਂ ਸੰਤਨ ਸੇਵਾ ਕਿਤਹੀ ਕਾਜ ਨਾ ਆਇਆ ਕਰਿਆ ਪਰਣ ਸਵਾਰੀ ਸੇ ਜਾ ਕਾਮ ਨਿਥਾਟ ਬਨਾਇਆ ਸੰਗ ਨਾ ਪਾਇਓ ਆਪਣੇ ਪਰਤੇ ਵੇਖ ਪੇਖ ਦੁਖ ਪਾਇਆ ਸਾਰੋ ਦਿਨ ਸਮਝੂਰੀ ਕਰਤਾ ਤੈ ਮੁਸਲੇ ਸ਼ਰਾਇਆ ਖੇਦ ਪਯੋ ਬੇਗਾਰੀ ਨਿਆਈ ਕਰਕੇ ਕਾਮਨਾ ਆਇਆ ਭਯੋ ਅਨਗ੍ਰਹੋ ਜਾ ਕੋ ਪ੍ਰਭ ਕੋ ਤਿਸ ਹਿਰਦੈ ਨਾਮ ਵਸਾਇਆ ਸਾਧ ਸੰਗਤ ਕੈ ਪਾਛੈ ਪਰਯੋ जन नानक हर रस पाया जी का खालसा वाहिगुरु जी की फतेह ये गुरु गोबिंद सिंह जी के पुत्र थे गुरु तेग बहादुर साहब जी आपके यहाँ पे आए थे ना ये उनके पोत्रे थे इनको बोला गया धर्म बदलो सात और नौ साल की उम्र थी बोले के मौत को गले लगा लेगी लेकिन अपना धर्म नहीं बदलेंगे तो ये सात और नौ साल के बच्चे अपनी जान देकर धर्म बचा सकते हैं तो हम अपने धर्म पर क्यों पक्के नहीं रह सकते अगर गुरु गोविंद सिंह ना होते क्योंकि औरंगजेब ने पूरे हिंदुस्तान को मोमंडल बनाना था इस्लाम धर्म में लेकर आना था आप यहां पे कभी मूर्ति पूजा नहीं कर सकते आप मंदिर में नहीं जा सकते थे अगर गुरु तेग बहादुर साहब शहीद ही ना देते तो आज हिंदुस्तान नहीं होना था अब दो बड़े बेटे चारों ने कौम के लिए शहीदी दे दी, लेकिन झुका नहीं ये पावर ये शक्ति पता कहां से मिलती है ऐसी शक्ति लेना चाहते हो आप कौन कौन बच्चा ऐसी शक्ति लेना चाहते हैं हाथ खड़े करो मरने से ना डरो। तो ये सारी शक्ति जो अंदर बाबा जी बैठे हैं ना अंदर ग्रंथ ये सारी शक्ति वहां से आती है आपको पता ना अंदर कौन है गुरु ग्रंथ साहब जी कौन है गुरु ग्रंथ साहब जी ठीक है और सारे बच्चे आया करो मथा टेक करो बड़े भी आपका धरोहर है और समाप्ति कर इसके बाद लंगर बटेगा वाहेगुरु जी का खालसा वाहेगुरु जी की फतेह